ਇਸ ਸਮੇਂ ਜੋ ਪੂਰੀ ਦੁਨੀਆ ਦੇ ਹਾਲਾਤ ਨੇ, ਲੋਕ Corona Virus ਕਰਕੇ ਆਪਣੇ ਆਪਣੇ ਘਰਾਂ ਦੇ ਵਿੱਚ ਸਹਿਮੇ ਬੈਠੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਦਾ ਆਸਥਾ ਦੀ ਪਨਾਹ ਦੇ ਵਿੱਚ ਜਾਣਾ ਸੁਭਾਵਿਕ ਹੈ। ਅਸੀਂ ਇਸ ਸਮੇਂ Ludhiana ਦੇ ਅਮਰਪੁਰਾ ਇਸਲਾਮਗੰਜ ਦੇ ਇਲਾਕੇ ਦੇ ਵਿੱਚ। ਇਲਾਕਾ ਨਿਵਾਸੀਆਂ ਦਾ ਇਹ ਕਹਿਣਾ ਹੈ ਕਿ ਬੀਤੀ ਰਾਤ ਤੋਂ ਕੁੰਡਿਆਂ ਦੇ ਵਿੱਚ ਡੰਡੇ ਜੋ ਨੇ ਉਹ ਆਪਣੇ ਆਪ ਖੜੇ ਹੋ ਰਹੇ ਨੇ। ਆਓ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਪੜਤਾਲ ਕਰਦੇ ਹਾਂ ਇਸ ਖਬਰ ਦੀ ਕਿ ਮਾਮਲਾ ਹੈ ਕੀ। ਕੀ ਨਾਂ ਤੁਹਾਡਾ?
ਮੇਰਾ ਨਾਮ ਸੁਦੇਸ਼।
ਤੁਹਾਡੇ ਹਿਸਾਬ ਨਾਲ ਜੋ ਚਮਤਕਾਰ ਹੋ ਰਿਹਾ ਇਹ ਕੀ ਹੈ?
ਇਹ ਤਾਂ ਰਾਤੀ ਜੀ ਸਾਨੂੰ ਟੈ- ਟੈਲੀਫੋਨ ਆਇਆ ਉੱਥੋਂ ਦਿੱਲੀ ਤੋਂ ਵੀ ਜ- ਆਪਣੇ ਘਰਾਂ ਦੇ ਵਿੱਚ ਕੁੰਡੀ ਦੇ ਵਿੱਚ ਡੰਡੇ ਧਰੋ, ਕ- ਕੱਚੀ ਲੱਸੀ ਪਾ ਕੇ ਤੇ ਦੀਵੇ ਜਗਾਓ, ਤੇ ਉਹ ਆਪਣੇ ਆਪ ਡੰਡਾ ਖੜਾ ਹੋ ਗਿਆ ਓਮ ਨਮः ਸ਼ਿਵਾਇ ਕੀਤੀ ਤੇ ਦੀਵਾ ਤਾਂ ਪੁੱਤਰ ਹੁਣ ਅਸੀਂ ਤੇ ਤੇ ਕਰ ਦਿੱਤਾ ਵਾ। ਰਾਤ ਤਾਂ ਸਾਰੀ ਦੀ- ਅਹ ਜ- ਜਲਦਾ ਰਿਹਾ ਦੀਵਾ ਵੀ, ਉਹ ਰਾਤ ਦਾ ਹੀ ਇਸੇ ਤਰ੍ਹਾਂ ਹੀ ਖ- ਖੜਾ ਡੰਡਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੁਰਿੰਦਰਪਾਲ ਸਿੰਘ ਜੀ।
ਜੀ।
ਮੈਂ ਜੀ ਰਾਤ ਸੁੱਤਾ ਹਾਂ ਤੇ ਟੈਲੀਫੋਨ ਆਏ ਤੇ ਪਤਾ ਲੱਗਾ ਵੀ ਕੱਚੀ ਲੱਸੀ ਪਾ ਕੇ ਕੁੰਡੀ 'ਚ ਡੰਡਾ ਖੜਾ ਕਰੋ ਤੇ ਡੰਡਾ ਖੜਾ ਹੋ ਜਾਂਦਾ। ਮੈਂ ਯਕੀਨ ਨਹੀਂ ਕਰਦਾ, ਮੈਂ ਅਸੀਂ ਇਹ ਕੀਤਾ ਤੇ ਇਹ ਕੰਮ ਹੋਇਆ। ਤੇ ਇਹ ਪਤਾ ਨਹੀਂ ਹੁਣ ਸ਼ਿਵ ਜੀ ਦਾ ਹੀ ਅਵਤਾਰ ਦਾ ਰੂਪ ਹੈ ਜਾਂ ਦੁਨੀਆ ਤੋਂ, ਮੈਨੂੰ ਸਮਝ ਨਹੀਂ ਆਈ। ਫਿਰ ਸਾਡੇ ਵੱਲ ਦੇਖੋ ਦੇਖੀ ਹੋਰ ਮਹੱਲੇ 'ਚ ਕਈਆਂ ਨੇ ਕੀਤਾ ਇਹ ਕੰਮ ਤੇ ਸਾਰਿਆਂ ਦੇ ਹੋਇਆ, ਕੋਈ ਐਸਾ ਹੈ ਕਿ ਜਿਹਦੇ ਨਹੀਂ ਹੋਇਆ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਨੀਤਾ ਹੈ। ਤੇ ਰਾਤੀ ਜਿਹੜਾ ਚਮਤਕਾਰ ਅਸੀਂ ਦੇਖਿਆ, ਉਹ ਅਲੱਗ ਹੀ ਦੇਖਿਆ ਕਿ ਰਾਤੀ ਸਾਰਿਆਂ ਨੇ ਜਦੋਂ ਕੀਤਾ ਵਾ, ਅਸੀਂ ਵੀ ਘਰ ਆ ਕੇ ਦੇਖਿਆ ਕੀਤਾ। ਅਸੀਂ ਤੇ ਡੂੰਘਾ ਲਿੱਤਾ, ਵਿੱਚ ਲੱਸੀ ਪਾਈ ਤੇ ਵਿੱਚ ਬੇਲਣ। ਅਸੀਂ ਸਾਡੇ ਕੋਲ ਉਹ ਹਮਾਮ ਦਸਤਾ ਤੇ ਨਹੀਂ ਹੈਗਾ ਜੀ, ਤੇ ਫਿਰ ਅਸੀਂ ਉਹਦੇ ਨਾਲ ਕੀਤਾ ਤੇ ਸਾਡਾ ਉਹ ਬੱਚਾ ਕਹਿੰਦੇ, ਚੱਲ ਦੁਬਾਰਾ ਮੰਮੀ ਕਰਕੇ ਦੇਖਣੇ, ਫਿਰ ਦੁਬਾਰਾ ਨਹੀਂ ਹੋਇਆ।
ਇਸ ਖਬਰ ਦਾ ਵਿਗਿਆਨਕ ਪੱਖ ਜਾਣਨ ਲਈ ਅਸੀਂ S C D government college Ludhiana ਦੇ ਫਿਜ਼ਿਕਸ ਡਿਪਾਰਟਮੈਂਟ ਦੇ ਪ੍ਰੋਫੈਸਰ ਭਾਗਿਆਵੰਤੀ ਨਾਲ ਗੱਲਬਾਤ ਕੀਤੀ। ਜੀ ਡਾਕਟਰ ਭਗਵੰਤੀ, ਮੈਂ ਵਰਿੰਦਰ ਬੋਲ ਰਿਹਾ S M Z News channel ਤੋਂ, ਨਿਊਜ਼ ਐਡੀਟਰ।
हाँ जी। हाँ जी, हाँ जी।
ਜੀ ਡਾਕਟਰ, ਆਪਣੇ ਬੀਤੀ ਰਾਤ ਤੋਂ ਲੋਕਾਂ ਦੇ ਵਿੱਚ ਇਹ ਵਿਸ਼ਵਾਸ ਪਾਇਆ ਜਾ ਰਿਹਾ ਹੈ, ਲੋਕਾਂ ਦਾ ਇਹ ਕਹਿਣਾ ਹੈ ਕਿ ਜਦੋਂ ਅ, ਕੁੰਡੀ ਦੇ ਵਿੱਚ ਕੱਚੀ ਲੱਸੀ ਪਾ ਕੇ ਉਹਦੇ ਵਿੱਚ ਡੰਡਾ ਖੜਾ ਕਰਦੇ ਨੇ ਤੇ ਉਹ ਡੰਡਾ ਖੜਾ ਹੋ ਰਿਹਾ, ਲੋਕ ਉਸ ਨੂੰ ਇੱਕ ਆਸਥਾ ਦੀ ਤਰ੍ਹਾਂ ਲੈ ਰਹੇ ਹੈ। ਸਾਇੰਸ ਦੇ ਅਕੋਰਡਿੰਗਲੀ ਇਹ ਕੀ ਚੀਜ਼ ਹੈ?
साइंस के अकॉर्डिंगली मैं पहली बात तो ना मैंने ये एक्सपेरिमेंट किया है, ना मैं ऐसे कोई Andh Vishvasoं में बिलीव करती हूँ। मेरी क्यूरी जो साइंटिस्ट थी, नोबेल प्राइज विनर है, उनकी मैं स्टेटमेंट आपको बताना चाहूंगी।
ਜੀ।
उनकी मैडम क्यूरी की ये स्टेटमेंट थी कि जब हम टेंशन में होते हैं, परेशानी में होते हैं, तो हर चीज हमें एंजाइटी लेवल हमारा बढ़ाती है, ठीक है। तो जैसे अब जो पब्लिक है, पब्लिक हमारे देश की नहीं, सारी दुनिया के लोग हैं, वो टेंशन में है। हमारे देश के लोग बड़े इस चीज को इसके साथ कोरिलेट कर लेते हैं। हो सकता है कोई एपिसोड, कोई इंसिडेंट में खड़ा हो गया हो, लेकिन इसको Andh Vishvas के साथ नहीं जोड़ सकते। कोई बैलेंसिंग एक्ट हो गया हो, फिजिक्स के हिसाब से बैलेंसिंग एक्ट हो गया हो, but it is not related with this belief के भी ये Corona Virus के साथ कोई रिलेटेड है।
ਜੀ।
हाँ जी, बिल्कुल भी नहीं।
ਜੀ, ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ।
हाँ जी, हाँ जी, हाँ हाँ जी।
ਇਹ ਕੋਈ ਚਮਤਕਾਰ ਹੈ ਜਾਂ ਫਿਰ ਫਿਜ਼ਿਕਸ ਦਾ ਕੋਈ ਲਾਅ, ਇਸ ਦਾ ਫੈਸਲਾ ਅਸੀਂ ਤੁਹਾਡੀ ਸਮਝ ਦੇ ਉੱਤੇ ਛੱਡਦੇ ਹਾਂ। Ludhiana ਤੋਂ ਕੈਮਰਾਮੈਨ ਬਲਵਿੰਦਰ ਦੇ ਨਾਲ ਵਰਿੰਦਰ ਕੁਮਾਰ, S M Z News.